ਹੈਲੋ, ਹਾਂਜੀ, Sat Shree aakal ji ਤੁਹਾਨੂੰ ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਹੋਰ ਸੁਣਾਓ ਜੀ, ਕਿਵੇਂ ਆ? ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਏ ਸ਼ਨੀਵਾਰ ਜੀ ਸ਼ਨੀ ਦੇਵ ਮੰਦਿਰ ਜਾਂਦੇ ਆ ਜੀ, ਤੇ ਅੱਜ ਸ਼ਨੀਵਾਰ ਸੀ ਤੇ ਆਪਾਂ ਸ਼ਨੀ ਦੇਵ ਮੰਦਿਰ ਗਏ ਸੀਗੇ ਜੀ। ਤੇ ਦੂਸਰਾ ਜੀ, ਨਵਜੋਤ ਨੇ ਇਸ ਤਰ੍ਹਾਂ ਜਿਵੇਂ ਪਾਣੀ ਪੀ ਰਿਹਾ ਵੀ ਇੱਦਾਂ ਇੱਦਾਂ ਕਿਹਨੇ ਕਿਹਨੇ ਪਾਣੀ ਪੀਤਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਨਾ। ਛੋਟੇ ਹੁੰਦੇ ਜਿਵੇਂ ਮੋਟਰਾਂ 'ਤੇ ਪਾਣੀ ਹੁੰਦਾ ਸੀ ਜੀ, ਉੱਥੇ ਕਿਹੜਾ ਕੌਲੀ ਗਲਾਸ ਹੁੰਦੇ ਸੀ, ਉਦੋਂ ਐਂ ਸਾਰੇ ਮੋਟਰਾਂ 'ਤੇ ਪਾਣੀ ਪੀਂਦੇ ਹੁੰਦੇ।
ਹਾਂਜੀ, ਨਾਲੇ ਨਾ ਪਹਿਲੇ ਦਿਨ ਤੋਂ ਹੀ ਇਹ ਸ਼ਨੀ ਦੇਵ ਮੰਦਰ, ਜਿੱਥੇ ਜੀ ਇਹ ਪਹਿਲੋਂ ਜੋਬ ਕਰਦੇ ਸੀਗੇ ਨਾ, ਉਹ ਪ੍ਰਭੂ ਜੀ ਮੰਦਰਾਂ 'ਚ ਹੀ ਜਾਂਦੇ ਸੀ, ਜਿਵੇਂ ਉਦੈਪੁਰ, ਨਾਰਦੁਆਰ, ਬਰਿੰਦਾਬਨ ਅਤੇ ਹਰਿਦੁਆਰ, ਇੱਦਾਂ ਬਹੁਤ ਦੂਰ ਦੂਰ ਮੰਦਰਾਂ 'ਚ ਜਾਂਦੇ ਸੀਗੇ ਜੀ। ਅਤੇ ਫਿਰ ਇਹ ਵੀ ਮੰਦਰਾਂ 'ਚ ਜਾਂਦੇ ਹੁੰਦੇ ਸੀ, ਇਸ ਕਰਕੇ ਜੀ ਇਹ ਉਦੋਂ ਤੋਂ ਹੀ ਸ਼ਨੀ ਦੇਵ ਮੰਦਰ ਜਾਂਦੇ ਹੀ ਜਾਂਦੇ ਨੇ। ਅਤੇ ਆਪਣੇ ਗੁੜੀਆ ਵੀ ਜੀ, ਗੁਰਲੀਨ ਵੀ ਸ਼ਨੀਵਾਰ ਵਾਲੇ ਦਿਨ ਹੀ ਹੋਈ ਸੀ। ਅਤੇ ਮੇਰਾ ਭਤੀਜਾ ਸੀਗਾ, ਮਜ਼ਾਕ ਕਰਨ ਲੱਗ ਗਿਆ ਇਹਨਾਂ ਨੂੰ, ਕਹਿੰਦੇ ਫੁੱਫੜ ਜੀ ਤੁਸੀਂ ਸ਼ਨੀ ਦੇਵ ਮੰਦਰ ਜਾਂਦੇ ਨਾ, ਤਾਂ ਹੀ ਬਾਬਾ ਜੀ ਨੇ ਸ਼ਨੀਵਾਰ ਨੂੰ ਗੁਰਲੀਨ ਤੁਹਾਡੇ ਘਰ ਸ਼ਨੀਵਾਰ ਨੂੰ ਕੁੜੀ ਹੋਈ ਆ। ਛੋਟਾ ਜਿਹਾ ਸੀਗਾ ਨਾ, ਅਤੇ ਇਸ ਕਰਕੇ ਜੀ ਆਪਾਂ ਸ਼ਨੀ ਦੇਵ ਮੰਦਰ ਤਾਂ ਜਾਂਦੇ ਹੀ ਜਾਂਦੇ ਹਾਂ। ਵੀ ਕਦੇ ਹੁੰਦਾ ਵੀ ਆਪਾਂ ਤੋਂ ਨਾ ਜਾਇਆ ਜਾਵੇ, ਨਾਗਾ ਪੈ ਜਾਵੇ, ਜਿਵੇਂ ਕਿਤੇ ਗਏ ਹੁੰਦੇ ਆ ਸਵਾਰੀ ਵਗੈਰਾ ਲੈ ਕੇ, ਨਹੀਂ ਤਾਂ ਤਕਰੀਬਨ ਜੀ ਆਪਾਂ ਸ਼ਨੀ ਦੇਵ ਮੰਦਰ ਜਾਈਦਾ ਹੀ ਆ ਜੀ। ਅਤੇ ਹਾਂਜੀ, ਹੋਰ ਸੁਣਾਓ ਜੀ ਤੁਸੀਂ ਕਿਵੇਂ? ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਉਹ ਪ੍ਰਭੂ ਜੀ ਨਾਲ ਜਦੋਂ ਇਹ ਜਾਂਦੇ ਹੁੰਦੇ ਸੀਗੇ ਜੀ, ਵਧੀਆ ਸੀ, ਆਪਣਾ ਵਧੀਆ ਸਰਕਲ ਵੀ ਉਦੋਂ ਵਧੀਆ ਚੱਲਦਾ ਸੀਗਾ ਉਹਨਾਂ ਨਾਲ, ਨਾਲੇ ਗੱਡੀ ਉਹਨਾਂ ਦੀ ਹੁੰਦੀ ਸੀਗੀ ਜੀ। ਪਰ ਬਾਕੀ ਹੈ ਨਾ, ਕਹਿੰਦੇ ਹੁੰਦੇ ਆ ਜਿੰਨਾ ਟਾਈਮ ਹੈ ਨਾ ਪਰਮਾਤਮਾ ਨੇ ਬਖਸ਼ਿਆ, ਉਨਾ ਚਿਰ ਹੀ ਹੈ ਨਾ ਰਹਿਣਾ। ਪ੍ਰਭੂ ਜੀ ਹੁਣ ਇਸ ਦੁਨੀਆ 'ਤੇ ਨਹੀਂ ਰਹੇ ਹੈ ਨਾ, ਅਤੇ ਫਿਰ ਇਸ ਕਰਕੇ ਇਹਨਾਂ ਨੂੰ ਉੱਥੋਂ ਜੋਬ ਛੱਡਣੀ ਪਈ ਜੀ, ਫਿਰ ਆਪਣੀ ਗੱਡੀ ਲੈ ਲਈ ਸੀਗੀ। ਪਹਿਲੋਂ ਤਾਂ ਜੀ ਇਹ ਉਹਨਾਂ ਦੀ ਗੱਡੀ ਚਲਾਉਂਦੇ ਸੀ, ਆਪਣੀ ਗੱਡੀ ਉਹਨਾਂ ਦੀ ਨਾ ਅੰਬਾਲੇ ਖੜ੍ਹਦੀ ਸੀਗੀ। ਅਤੇ ਬਸ ਇਹ ਦੀਵਾਲੀ, ਦੁਸਹਿਰਾ, ਹਰ ਇੱਕ ਦਿਨ ਤਿਉਹਾਰ ਇਹ ਉੱਥੇ ਹੀ ਹੁੰਦੇ ਸੀਗੇ। ਬਸ ਜਿਵੇਂ ਦੀਵਾਲੀ ਨੂੰ ਵੀ ਇਹ ਘਰੇ ਆ ਜਾਂਦੇ ਸੀ, ਪਾਠ ਪੂਜਾ ਕਰਕੇ ਦੀਵਾਲੀ ਦਾ ਮੱਥਾ ਟੇਕ ਕੇ 12 ਵਜੇ ਨੂੰ ਰਾਤ ਨੂੰ ਫਿਰ ਵਾਪਸ ਚਲੇ ਜਾਂਦੇ ਹੁੰਦੇ ਸੀ। ਵੀ ਦੀਵਾਲੀ, ਦੁਸਹਿਰਾ, ਜੋ ਵੀ ਦਿਨ ਤਿਉਹਾਰ ਹੁੰਦੇ ਸੀ ਨਿੱਕੇ ਨਿੱਕੇ ਨਾ, ਇਹ ਸਾਰੇ ਉੱਥੇ ਹੀ ਸੀਗੇ। ਅਤੇ ਆਹ ਮੀਂਹ ਨਾਲ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹਨੇਰੀ ਨਾਲ ਕਿੰਨਾ ਗੰਦ ਪੈਂਦਾ। ਦੇਖੋ ਮੀਂਹ, ਹਨੇਰੀ, ਬੁਰਾ ਹਾਲ ਹੋ ਗਿਆ ਸੀ ਜੀ ਬਾਹਲੇ। ਜਦੋਂ ਪਹਿਲੋਂ ਮਿੱਟੀ ਮਿੱਟੀ, ਇੰਨੀ ਹਨੇਰੀ, ਉਸ ਤੋਂ ਬਾਅਦ ਮੀਂਹ ਪੈ ਗਿਆ ਜੀ। ਮੀਂਹ ਪੈਣ ਤੋਂ ਬਾਅਦ ਦੇਖੋ ਮਿੱਟੀ ਇੰਨੀ ਜੰਮ ਗਈ। ਅਤੇ ਆਹ ਨਵਜੋਤ ਨੇ ਜੀ ਨੀਚੇ ਲਾ ਕੇ ਰੱਖਤੇ ਸੀਗੇ, ਕਹਿੰਦਾ ਟੁੱਟ ਨਾ ਜਾਣ, ਉਹਨੂੰ ਜ਼ਿਆਦਾ ਫਿਕਰ ਸੀਗਾ। ਅਤੇ ਬਾਹਰ ਹੁਣ ਵੀ ਦੇਖੋ ਜੀ ਕਿੰਨੀ ਹਵਾ ਚੱਲਦੀ ਆ, ਬਹੁਤ ਹਨੇਰੀ ਚੱਲਦੀ ਆ। ਝਾੜੂ ਵੀ ਲੱਗਦਾ ਜੀ ਮਸਾਂ ਹੀ ਲੱਗੂਗਾ। ਅਤੇ ਕਹਿ ਰਹੇ ਆ ਵੀ ਅੱਜ ਫੇਰ ਰਾਤ ਨੂੰ ਹਨੇਰੀ ਆਊਗੀ। ਚਲੋ ਦੇਖਦੇ ਆ ਨਾ, ਮੋਟਾ ਮੋਟਾ ਤਾਂ ਕਰਨਾ ਹੀ ਪੈਣਾ ਜੀ ਆਪਾਂ ਨੂੰ ਸਾਫ਼। ਬਾਕੀ ਦੇਖਦੇ ਆ ਕਿ ਕੀ ਬਣਦਾ ਜੀ।
ਅੱਜ ਬਣਾਵਾਂਗੇ ਜੀ ਆਪਾਂ ਸ਼ਿਮਲਾ ਮਿਰਚ। ਆਪਾਂ ਨਾ ਪਿਆਜ਼, ਆਲੂ ਤੇ ਸ਼ਿਮਲਾ ਮਿਰਚ ਕੱਟ ਕੇ ਰੱਖ ਲਈ ਸੀਗੀ ਜੀ, ਕਿਉਂਕਿ ਮੌਸਮ ਦਾ ਤੁਹਾਨੂੰ ਪਤਾ ਹੀ ਹੈ ਨਾ ਫਿਰ ਕਿੱਦਾਂ ਦਾ ਨਹੀਂ, ਇਸ ਕਰਕੇ ਜੀ ਆਪਾਂ ਜਲਦੀ ਜਲਦੀ ਕੰਮ ਨਿਬੇੜ ਲੈਂਦੇ ਹਾਂ। ਤੇ ਹੋਰ ਸੁਣਾਓ ਜੀ, ਕਿਉਂਕਿ ਮੀਂਹ ਹਨੇਰੀਆਂ ਦੇ ਮੌਸਮ ਆ ਨਾ, ਹਨੇਰੀ ਨੂਰੀ ਦਾ ਕੁਛ ਨਹੀਂ ਪਤਾ ਹੁੰਦਾ ਜੀ ਕਦੋਂ ਆ।
ਤੇ ਮੈਂ ਟਮਾਟਰ ਵਗੈਰਾ ਵੀ ਕੱਟ ਲਏ ਸੀ। ਤੇ ਇੱਕ ਨਾ ਜੀ ਕੱਲ੍ਹ ਮੇਰੇ ਨਾ ਸੱਟ ਵੱਜੀ ਜੀ ਇੱਥੇ, ਕਹਿੰਦੇ ਹੁੰਦੇ ਨਾ ਕਾਹਲੀ ਅੱਗੇ ਟੋਏ, ਤੇ ਮੈਂ ਨਾ ਗਲਾਸ ਧੋ ਰਹੀ ਸੀ ਕੱਚ ਦਾ, ਤੇ ਨਾ ਕੱਚ ਦਾ ਗਲਾਸ ਵੱਜਿਆ ਮੇਰੇ। ਤੇਲ ਆਪਣਾ ਜੀ ਗਰਮ ਹੋ ਚੁੱਕਿਆ, ਆਪਾਂ ਥੋੜ੍ਹਾ ਜਿਹਾ ਇਹ 'ਚ ਜੀਰਾ ਪਾ ਦਿੰਦੇ ਹਾਂ ਜੀ, ਤੇ ਨਾਲ ਹੀ ਪਾ ਦਿੰਦੇ ਹਾਂ ਜੀ ਆਪਾਂ ਪਿਆਜ਼।
ਹਾਂਜੀ, ਇਹ ਵਾਲੀ ਸਬਜ਼ੀ ਜੀ ਅਸੀਂ ਨਾ ਬਹੁਤ ਘੱਟ ਬਣਾਉਂਦੇ ਹਾਂ ਨਾ। ਵੈਸੇ ਮੈਨੂੰ ਲੱਗਦਾ ਨਾ ਅਸੀਂ ਮੈਨੂੰ ਦੋ ਕੁ ਵਾਰੀ ਬਣਾਈ ਆ, ਤੀਜੀ ਕੁ ਵਾਰੀ ਹੋਊਗੀ ਜੀ। ਬਹੁਤ ਘੱਟ ਸਬਜ਼ੀ ਬਣਾਉਂਦੇ ਹਾਂ। ਅਤੇ ਆਪਾਂ ਨਾ ਮਿਰਚਾਂ ਵੀ ਥੋੜ੍ਹੇ ਜਿਹੇ ਪਹਿਲੇ ਹੀ ਗ੍ਰੈਂਡ ਕਰਕੇ ਰੱਖ ਲਈਦੀਆਂ ਨੇ, 10-12 ਕੁ ਡੱਬੀ 'ਚ ਆਪਣੇ 2 ਦਿਨ ਲੰਘ ਜਾਂਦੀਆਂ ਨੇ ਜੀ। ਫਿਰ ਜਦੋਂ ਆਪਾਂ ਹੱਥ ਨਾਲ ਕੱਟਦੇ ਹਾਂ ਨਾ, ਉਹ ਫਿਰ ਹੱਥਾਂ 'ਚ ਮਿਰਚਾਂ ਜਿਹੀਆਂ ਪੈ ਜਾਂਦੀਆਂ, ਇਸ ਕਰਕੇ ਮੈਂ ਪਹਿਲਾਂ ਹੀ ਗ੍ਰੈਂਡ ਕਰਕੇ ਰੱਖ ਲੈਂਦੀ ਹਾਂ। ਅਤੇ ਆਪਾਂ ਜੀ ਬਸ ਲੂਣ ਮਿਰਚਾਂ ਜੀ ਆਪਣੇ ਹਿਸਾਬ ਨਾਲ ਪਾ ਤਾ। ਅਤੇ ਵੈਸੇ ਬਹੁਤ ਘੱਟ ਬਣਾਈ ਦੇ ਅਤੇ ਸਬਜ਼ੀ ਸ਼ਿਮਲਾ ਮਿਰਚ, ਬੰਦ ਗੋਭੀ ਤਾਂ ਅਸੀਂ ਜਮ੍ਹਾਂ ਹੀ ਨਹੀਂ ਬਣਾਉਂਦੇ ਹੈਗੇ। ਕਹਿੰਦੇ ਹੁੰਦੇ ਨਾ ਬੰਦ ਗੋਭੀ 'ਚ ਉਹ ਕੀੜਾ ਜਿਹਾ ਹੁੰਦਾ ਵਾ, ਜਿੰਨੀ ਮਰਜ਼ੀ ਰਝਾ ਲਓ ਵੀ ਉਹ ਫਿਰ ਵੀ ਉਵੇਂ ਦਾ ਉਵੇਂ ਰਹਿੰਦਾ, ਇਸ ਕਰਕੇ ਤਾਂ ਡਰਦੇ ਅਸੀਂ ਬਣਾਉਂਦੇ ਹੀ ਨਹੀਂ ਗੇ। ਅਤੇ ਆਪਣਾ ਤੜਕਾ ਭੁੱਜ ਚੁੱਕਿਆ ਸੀਗਾ ਜੀ, ਚਲੋ ਥੋੜ੍ਹਾ ਜਿਹਾ ਪਾਣੀ ਪਾ ਕੇ ਰਝਾ ਲੈਂਦੇ ਹਾਂ ਜੀ। ਅਤੇ ਇਸ ਕਰਕੇ ਜੀ ਫਿਰ ਆਪਾਂ ਆਲੂ ਵੀ ਥੋੜ੍ਹੇ ਜਿਹੇ ਆਪਾਂ ਜ਼ਿਆਦਾ ਹੀ ਪਾਉਂਦੇ ਹੁੰਦੇ ਹਾਂ। ਤੁਹਾਨੂੰ ਪਤਾ ਨਾ ਬੱਚੇ ਪਤਾ ਨਹੀਂ ਅੱਜ ਕੱਲ੍ਹ ਦਾਲਾਂ ਸਬਜ਼ੀਆਂ ਬਹੁਤ ਘੱਟ ਖਾਂਦੇ ਆ, ਅਤੇ ਆਲੂ ਇਸ ਕਰਕੇ ਤਾਂ ਵੱਧ ਪਾ ਲਈਦੇ ਆ ਜੀ। ਫਿਰ ਉਹ ਆਲੂ ਆਲੂ ਤਾਂ ਖਾ ਹੀ ਲੈਂਦੇ ਜੇ ਸਬਜ਼ੀ ਨਹੀਂ ਖਾਣਗੇ ਨਾ। ਤੁਹਾਨੂੰ ਪਤਾ ਹੀ ਬੱਚੇ ਤਾਂ ਅੱਜ ਕੱਲ੍ਹ ਕੋਈ ਵੀ ਦਾਲ ਸਬਜ਼ੀ ਨਹੀਂ ਖਾਂਦੇ ਜੀ, ਉਹਨਾਂ ਨੂੰ ਤਾਂ ਬਸ ਆਲੂ ਤੋਂ ਇਲਾਵਾ ਕੁਛ ਨਹੀਂ ਗਾ ਜੀ। ਅਤੇ ਵੈਸੇ ਆਪਣੀ ਸਬਜ਼ੀ ਜੀ ਬਣੀ ਬਹੁਤ ਸਵਾਦ ਸੀਗੀ, ਅਤੇ ਆਪਾਂ ਬਣਾਉਂਦੇ ਬਹੁਤ ਘੱਟ ਹੁੰਦੇ ਆ ਜੀ।
ਹਾਂਜੀ, ਬਸ ਆਪਣੀ ਤਕਰੀਬਨ ਸਬਜ਼ੀ ਬਣ ਹੀ ਗਈ ਹੈ ਜੀ। ਥੋੜ੍ਹਾ ਜਿਹਾ ਸੇਕ ਰਹਿੰਦਾ ਵਾ, ਇਹਨੂੰ ਵੀ ਆਪਾਂ ਲਵਾ ਲੈਂਦੇ ਹਾਂ ਜੀ। ਹਾਂਜੀ, Gurleen ਨੇ ਬਸ ਆਟਾ ਗੁੰਨ ਦਿੱਤਾ ਜੀ ਤੇ ਆਪਣੀ ਸਬਜ਼ੀ ਵੀ ਬਣ ਗਈ। ਆਪਾਂ ਰੋਟੀਆਂ ਨਾ ਦੂਸਰੇ ਗੈਸ 'ਤੇ ਧਰ ਦਿੰਦੇ ਹਾਂ। ਸਬਜ਼ੀ ਥੋੜ੍ਹੀ ਜਿਹੀ ਦੇਰ ਦੇਰ ਹੋਰ ਪੱਕ ਜੂਗੀ ਤੇ ਆਪਾਂ ਰੋਟੀਆਂ ਬਣਾ ਕੇ ਕੰਮ ਨਿਬੇੜਦੇ ਹਾਂ ਜੀ, ਕਿਉਂਕਿ ਮੀਂਹ ਹਨੇਰੀ ਦਾ ਤੁਹਾਨੂੰ ਪਤਾ ਨਹੀਂ ਜੀ, ਰੋਜ਼ ਹੀ ਹਨੇਰੀ ਆ ਜਾਂਦੀ ਹੈ ਨਾ ਤੇ ਲਾਈਟ ਵੀ ਚਲੇ ਜਾਂਦੀ ਹੈ। ਇਸ ਕਰਕੇ ਜੀ ਆਪਾਂ ਹੁਣ ਜਲਦੀ ਜਲਦੀ ਰੋਟੀ ਬਣਾ ਲੈਂਦੇ ਹਾਂ। ਬਸ ਸਬਜ਼ੀ ਆਪਣੀ ਬਣ ਗਈ ਤੇ ਆਪਾਂ ਦੂਸਰੇ ਗੈਸ 'ਤੇ ਧਰ ਦਾਂਗੇ ਜੀ ਸਲੋ ਕਰਕੇ ਨਾ।
ਹਾਂਜੀ, Gurleen ਆਟਾ ਬਹੁਤ ਸੋਹਣਾ ਗੁੰਨਦੀ ਹੈ ਜੀ। ਪਹਿਲਾਂ ਇਹਨੇ 10 ਕੁ ਮਿੰਟ ਗੁੰਨ ਕੇ ਨਾ ਫਿਰ ਇਹਨੇ ਮੁੱਕੀ ਦੇਣੀ ਓ ਦੇਣੀ ਹੈ ਜੀ। ਅਤੇ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਜੀ। ਆਪਾਂ ਇਹ 'ਚ ਧਨੀਆ ਵਗੈਰਾ ਪਾ ਦਿੰਦੇ ਹਾਂ ਜੀ। ਫਿਰ ਢੱਕ ਕੇ ਰੱਖ ਦਾਂਗੇ। ਭਾਫ ਨਾਲ ਨਾ ਥੋੜ੍ਹੇ ਜਿਹੇ ਆਲੂ ਕੱਚੇ ਹੋਣਗੇ ਜੀ, ਬਣ ਜਾਣਗੇ ਜੀ। ਅਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਅਤੇ ਆਪਾਂ ਨਾਲ ਦੀ ਨਾਲ ਹੀ ਵੀ ਰੋਟੀ ਵੀ ਲਾ ਕੇ ਰੱਖ ਲਾਂਗੇ ਜੀ। ਫਿਰ ਮੀਂਹ ਹਨੇਰੀ ਦਾ ਤੁਹਾਨੂੰ ਪਤਾ ਹੀ ਹੈ ਜੀ। ਪਰਸੋਂ ਵੀ ਅਚਾਨਕ ਹੀ ਹਨੇਰੀ ਆ ਗਈ ਜੀ, ਜਮਾਂ ਪਤਾ ਨਹੀਂ ਲੱਗਿਆ, ਧੋਤੇ ਹੋਏ ਸਾਰੇ ਕੱਪੜੇ ਖਰਾਬ ਹੋ ਗਏ। ਇਸ ਕਰਕੇ ਜੀ ਆਪਾਂ ਹੁਣ ਟਾਈਮ ਨਾਲ ਹੀ ਰੋਟੀ ਪਾਣੀ ਬਣਾ ਲਈਦਾ ਨਾ, ਬਣਾਉਣਾ ਤਾਂ ਹੁੰਦਾ, ਇਸ ਕਰਕੇ ਆਪਾਂ ਟਾਈਮ ਨਾਲ ਹੀ ਬਣਾ ਕੇ ਵਿਹਲੇ ਹੋ ਜਾਂਦੇ ਹਾਂ ਜੀ। ਫਿਰ ਰੋਜ਼ ਹੀ ਹਨੇਰੀ ਆ ਜਾਂਦੀ ਹੈ ਜੀ, ਹਨੇਰੀ ਦਾ ਕੁਛ ਪਤਾ ਨਹੀਂ ਲੱਗਦਾ ਜੀ। ਅਤੇ ਆਪਾਂ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।